ਪੰਡਤਾ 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 ਪੰਡਤਾ, ਟੱਕਰ ਕਿਹਦੇ ਨਾਲ ਹੈ? ਮੱਲੀ।
ਪਲੇਅਰ ਦੀ ਡੰਡ ਜਿਸ ਤਰ੍ਹਾਂ ਹੁਣ ਆਪਾਂ, ਮੈਂ ਆ ਨਾ ਸੀਨੀਅਰ ਆ ਆਪਾਂ, ਹੁਣ ਮੰਨ ਲਾ ਮੈਂ ਬਹਿ ਗਿਆ ਬੋਤਲ ਲੈ ਕੇ ਜਾਂ ਬੀਅਰ ਲੈ ਕੇ, ਹੁਣ ਤੇਜੇ ਹੋਣੀ ਨਵੇਂ ਆ, ਸੁੱਖ ਹੋਣੀ ਨਵੇਂ ਆ, ਹੁਣ ਇਹਨਾਂ ਨੂੰ ਮੈਂ ਲਾਗੇ ਬਹਾਉਣਾ, ਮੈਂ ਕਹਿਣਾ ਕੋਈ ਨਹੀਂ ਪੁੱਤ ਬੀਅਰ ਪੀ ਲਾ ਗਲਾਸੀ, ਕੋਈ ਨਹੀਂ ਫੜ ਫੜ।
ਇਹਨਾਂ ਮਗਰ ਹੱਲਾ ਸ਼ੇਰੀ ਮਿਲ ਗਈ।
ਉਹਦੇ ਉਦਾਂ ਦੂਜਾ ਮਰਾ ਜਿਹੜੇ ਉਹਦੇ ਵੱਜੇ ਹੀ ਚਪੇੜ, ਉਹਦੇ ਮੇਰੇ ਹਿਸਾਬ ਨਾਲ ਵੱਜੀ ਵੀ ਆ, ਲਾਲ ਜਿਹਾ ਮੂੰਹ ਹੋਇਆ ਕਿ ਉਦਾਂ ਹੀ ਆ ਉਹ। ਵੇਚ
ਹਾਂ ਭਾਜੀ, ਸਲਾਹ ਤੇ
ਸਾਰੀ
ਕੇ ਤੇ ਆਪਾਂ ਮੁੜ ਕੇ ਉਹ ਕਰ ਲਈ।
ਕੀਤੀ ਇਹਨਾਂ ਵੀ ਵੇਚ ਦੇਣੀ ਪੈਲੀ।
ਸਾਰੀ ਕ੍ਰਿਪਟੋ ਲੈ ਆਵੇ।
ਮੀਰਪੁਰ ਨਾ ਪੈਲੀ ਵੇਚ ਦੇਣੀ ਆ ਤੇ ਉਹ ਗੇਮ ਜੀ ਖੇਡਣੀ ਕ੍ਰਿਪਟੋ।
ਥੋੜੀ ਥੋੜੀ ਦੇ ਦੇਗਾ।
ਹਾਂ,
ਇਹ ਗੇਮ ਉਹ ਨਹੀਂ ਕਿ ਮਾਘੇ ਹੋਣੀ ਆ, ਦੀਪ ਹੋਣੀ, ਭਾਰਤ ਹਿਸਾਬ ਨਾਲ ਪੈਸੇ ਦੇਣੇ ਜੋਤੇ ਉਹਨਾਂ ਨੂੰ।
ਪਲੇਅਰਾਂ ਵਾਸਤੇ ਨੁਕਤਾ ਵਾ, ਜਿੰਨੇ ਪਲੇਅਰ ਖੇਡਦੇ ਆ ਨਵੇਂ ਸਾਰਿਆਂ ਤੇ ਨੁਕਤਾ। ਗਰਮੀ, ਖਾਸ ਕਰਕੇ ਗਰਮੀ ਦੇ ਵਿੱਚ ਲੀਵਰ ਵਾਸ ਉਹ ਵਿੱਚੋਂ ਦੀ ਆਵੇ ਲੱਗੇ ਆ ਪੈਪ ਜੇ ਸਾਰੇ, ਜਾਂ ਉੱਤਰ ਕੇ ਚੜ ਕੇ ਆਓ ਉੱਥੋਂ ਮਾਰਾ ਤੱਕ ਆ।
ਕੋਈ ਪਤਾ ਨਹੀਂ ਵਾਗੇ।
ਤੀਹ ਕੁ ਫੁੱਟ ਹੋਣਾ ਮੇਰੇ ਹਿਸਾਬ ਨਾਲ ਨਾ। ਹੂੰ
ਕਿਤੇ ਪੈਂਦਾ ਮਰ ਜੇ।
ਚਲੋ ਉਹ ਤੁਸੀਂ ਛੱਡੋ, ਇਹਦੇ ਉੱਤੋਂ ਦੀ, ਓਏ ਇਹਦੇ ਉੱਤੋਂ ਦੀ ਕੌਣ ਤੁਰ ਸਕਦਾ? ਵਿੱਚ ਨਹੀਂ ਸੁੱਟੀ ਦਾ ਹੁੰਦਾ ਮਾਮਾ, ਖੂਹ ਚ ਪੁਰਾਤਨ ਖੂਹ ਹੁੰਦਾ ਹੀ।
ਉਹ ਮੈਂ ਹੀ ਤੁਰ ਸਕਦਾ ਫਿਰ।
ਹੂੰ ਬੱਬਿਆ ਰਹਿਣ ਦੇ, ਇਹ ਤਾਂ ਗਲਿਆ ਹੁੰਦਾ ਹੀ ਕੰਜਰ ਦੇ, ਪਤਾ ਨਹੀਂ ਮੁੜ ਕੇ ਮੁੜ ਕੇ ਕਹਾ ਪੱਬਾ ਕਿਤੇ ਪੱਬਾ ਥੱਲੇ ਪਿਆ ਹੋਵੇ। ਉਹਦੇ ਉਦਾਂ ਦੂਜਾ ਮਰਾ ਜਿਹੜੇ ਉਹਦੇ ਵੱਜੇ ਹੀ ਚਪੇੜ, ਉਹਦੇ ਮੇਰੇ ਹਿਸਾਬ ਨਾਲ ਵੱਜੀ ਵੀ ਆ, ਲਾਲ ਜਿਹਾ ਮੂੰਹ ਹੋਇਆ ਕਿ ਉਦਾਂ ਹੀ ਆ ਉਹ। ਇੱਕ ਤਾਂ ਚਿੱਟੀ ਵੜੀ ਆ ਤੇ ਇੱਕ ਉਹਦੇ ਉਹਦੇ ਨਾਲ ਜੱਟੀ ਦਾ ਵੱਜਾ ਲੱਫੜ ਦੇ, ਉਹ ਤੇ ਫਿਰ ਤੈਨੂੰ ਪਤਾ ਹੀ ਆ।
ਨਹੀਂ ਨਹੀਂ ਵੱਜੀ ਆ, ਛਵੀ ਆ।
ਉਹਦੇ ਫਿਰ ਅੱਧਾ ਫਾਇਰ ਕੁਲਵਿੰਦਰ ਕੌਰ ਐਸੇ ਪਿੰਡ ਦੀ ਆ, ਐਸੇ ਪਿੰਡ ਦੀ ਆਂਦੇ
ਕੁਲਵਿੰਦਰ ਕੌਰ ਹੈ ਨਾ ਨਾਂ ਕੁੜੀ ਦਾ? ਹਾਂ
ਇਸੇ ਪਿੰਡ ਦੀ ਜੰਪਲ।
ਨਾ, ਇਸੇ ਪਿੰਡ ਦਾ ਪਿਛੋਕੜ ਆ ਉਹਨਾਂ ਦਾ, ਤੇ ਰਹਿੰਦੇ ਹੁਣ ਮੁੰਡੀ ਮੋੜ ਲਾਗੇ ਆ ਪਿੰਡ ਉਧਰਲੀ ਸਾਈਡ ਕੋਈ।
ਛੋਪੜ ਇਸ ਪਿੰਡ ਦਾ।
ਜੇ ਇੱਥੇ ਹੁੰਦੇ ਤੇ ਆਪਾਂ ਤੇ ਪੱਕਾ ਮਿਲ ਕੇ ਆਉਣਾ ਸੀ ਭੈਣ ਨੂੰ, ਉਹਦੇ ਪਰਿਵਾਰ ਨੂੰ ਤੇ ਮਿਲ ਕੇ ਆਉਂਦੇ। ਇਹ ਮਹਾਰਾਜ ਵੱਲੋਂ ਨਾ ਨਛੱਤਰ ਹੁੰਦਾ ਬੰਦੇ ਦਾ, ਕਿਹੜੇ ਬੰਦੇ ਨੇ ਕਿਹੜੇ ਵੇਲੇ ਲੈਮਲੈਂਡ ਚ ਆਉਣਾ ਵੀ ਨਾ ਬਾਨਾ ਕਿਸੇ ਦਾ ਨਾ, ਉਹਨੂੰ ਕਿਤੇ ਪਤਾ ਹੈ ਕਿ ਕੰਗਣਾ ਨੇ ਆਉਣਾ ਜਾਂ ਇਦਾਂ ਨਾ, ਜਾਂ ਮੰਨ ਕੇ ਚੱਲ ਰੱਬ ਵੱਲੋਂ ਆਈ ਹੋਣੀ ਤੇ ਇਹਨੇ ਧਰਤੀ ਹੋਣੀ।
ਹਾਂ
ਨਹੀਂ ਉਦਾਂ ਉਹਨੇ ਕਿਹਾ ਵੀ ਦੂਜਾ ਮੇਰੀ ਮਾਂ ਵੀ ਉੱਥੇ ਬੈਠੀ, ਤੂੰ ਫਾਰਮਾਂ ਨੂੰ ਕਿਹਾ ਵੀ ਇੱਕ ਇੱਕ ਰੁਪਈਆ ਸੌ ਸੌ ਰੁਪਈਆ ਲੈ ਕੇ ਬੈਠੇ ਆ, ਤੇਰੀ ਕਿੱਦਾਂ ਜੁਰਤ ਪਈ ਆ।
ਹਾਂਜੀ,
ਉਦਾਂ ਵੇਲਾ ਦਲੇਰੀ ਹੈ ਨਾ,
ਪੂਰੀ ਭਲਵਾਨ ਜੀ।
ਆਪਣੇ ਖੂਨ 'ਚ ਹੈਗਾ ਨਾ ਸਾਰਾ ਕੁਝ ਅਜੇ, ਆਪਣਾ ਖੂਨ ਮਾਰਦਾ ਬੜਕਾਂ।
ਉਹਨੂੰ ਕੰਮ ਕੁੰਮ ਦੀਆਂ ਆਫਰਾਂ ਵੀ ਵਾਹਵਾ ਆ ਗਈਆਂ।
ਯਾਰ ਕੰਮ ਦੀ ਆਫਰਾਂ ਦੀ ਕਿਹੜੀ ਗੱਲ, ਹੁਣ ਆਪਣੀ ਜਥੇਬੰਦੀ ਨੂੰ ਚਾਹੀਦਾ ਉਹਦੇ ਨਾਲ ਖੜਨਾ ਪਊ ਤੇ ਨਹੀਂ।
ਹਾਂਜੀ।
ਜਥੇਬੰਦੀ ਨਾਲ ਖੜੇ ਆਪਣੇ, ਕਿਹੜੇ ਕੋਈ ਸਿੱਖਾਂ ਤੋਂ ਹੈਗਾ ਨਹੀਂ ਕੁਝ। ਕਿੰਨੇ ਕਿੰਨੇ ਆਪਣੀਆਂ ਜਥੇਬੰਦੀਆਂ ਤੋਂ ਪੈਸੇ ਆ। ਇਹੋ ਜਿਹੇ ਬੰਦੇ ਦਾ ਸਾਥ ਦੇਣਾ ਚਾਹੀਦਾ ਜਿਹੜਾ ਕੱਲ ਨੂੰ ਹੋਰ ਕਰੇ ਵੀ ਇਹੋ ਜਿਹਾ ਕੰਮ ਕਰਨ ਲੱਗਿਆ ਝਿਜਕੇ ਨਾ ਕੋਈ ਕਿ ਮੇਰੇ ਪਿੱਛੇ ਹੈਗੀ ਆ ਕੌਮ ਮੇਰੀ, ਹਨਾ?
ਹੂੰ ਹਾਂਜੀ।
ਫਿਰ ਜੇ ਆਪਾਂ ਕੌਮ ਦਾ ਸਾਥ ਹੀ ਨਹੀਂ ਦੇਣਾ ਆਪਦੀ ਦਾ, ਤੇ ਫੇਰ ਥੋੜੀ ਕਿਸੇ ਨੇ ਦਲੇਰੀ ਕਰਨੀ। ਜੇ ਕੁੜੀ ਨੇ ਦਲੇਰੀ ਕੀਤੀ, ਆਪਾਂ ਨੂੰ ਸਾਰੇ ਨਾਲ ਇਹਦੇ ਖੜਨਾ ਚਾਹੀਦਾ, ਹਨਾ?
ਹਾਂਜੀ।
ਤੇ ਇਹ ਇੱਕ ਹਿਸਾਬ ਨਾਲ ਇਹ ਪੂਰੀ ਮਾਣ ਵਾਲੀ ਗੱਲ ਹੈ ਆਪਣੇ ਵਾਸਤੇ, ਬੜੀ ਵੱਡੀ, ਨਿੱਕੀ ਮੋਟੀ ਗੱਲ ਨਹੀਂ ਆ। ਹੁਣ ਮੰਨ ਕੇ ਤੂੰ ਬਹਿ ਕੇ ਬੰਬੇ ਤੇ ਉਦੋਂ ਭੌਂਕਦੀ ਰਹੀ ਆ।
ਆਹੋ।
ਤੇ ਨਹੀਂ
ਆਪਣੇ ਵਾਸਤੇ ਕੀਤਾ ਨੇ ਕਿਸਾਨਾਂ
ਆਹੋ, ਜਦੋਂ ਮੈਂ ਆਈ ਆ ਤੇ।
ਆ, ਤੇ ਜਦੋਂ ਤੂੰ ਆਈ ਆ ਤੇ ਫਿਰ ਪੰਜਾਬੀ ਕੁਝ ਵੀ ਕਰ ਸਕਦੇ ਆ ਇੱਕ ਹਿਸਾਬ ਦਾ।
ਵਾਸਤੇ ਮਾਰਿਆ ਇੱਕ ਹਿਸਾਬ ਨਾਲ ਨੇ।
ਫਿਰ ਤੇ ਉਹਨਾਂ ਨੂੰ ਪਤਾ ਲੱਗ ਗਿਆ, ਉਹਨੇ ਇੰਟਰਵਿਊ ਦਿੱਤੀ ਆ ਤੇ ਇਹ ਇੱਥੇ ਇਹ ਆਤੰਕਵਾਦ ਵੱਧ ਗਿਆ ਵਾ, ਫਲਾਣ ਆ, ਠੀਕ ਹੈ।
ਆਤੰਕਵਾਦ ਵੱਧ ਗਿਆ ਸੀ।
ਉਹ ਆਪਾਂ ਨੂੰ ਸਮਝਦੀ ਉਹਦਾ ਗੈਂਗਸਟਰ ਜੇ ਆ ਜਿਸ ਤਰ੍ਹਾਂ। ਅਸਲ 'ਚ ਨਾ ਮੋਟਿਵ ਭਲਾ ਕੀ ਉਹਨਾਂ ਦਾ, ਉਹ ਕਹਿੰਦੇ ਖਾਲਿਸਤਾਨ ਜਿਹੜੇ ਮੰਗਦੇ ਆ ਨਾ, ਤੇ ਇਹ ਜੱਟ ਮੂੜ ਆ, ਉਦਾਂ ਹੀ ਆ ਖਾਲਿਸਤਾਨੀ ਵੀ ਇਹ ਰਫਲਾਂ ਰਫਲਾਂ ਰੁਫਲਾਂ ਫੜੀ ਫਿਰਦੇ ਇਦਾਂ ਉਦਾਂ ਹਨਾ। ਉਹ ਛਵੀ ਆਪਣੀ ਗਲਤ ਵਿਖਾਉਂਦੇ ਆ, ਪਰ ਆਪਾਂ ਗਲਤ ਥੋੜੀ ਆ।
ਹਾਂਜੀ।
ਉਹ ਇਹਨੂੰ ਕਮਲੀ ਨੂੰ ਤੇ ਪਤਾ ਨਹੀਂ ਆ। ਹੁਣ ਜਿਹੜੇ ਦੂਜੇ ਐਕਟਰ ਆ, ਹੁਣ ਮੈਂ ਉਹਦੀ ਇੰਟਰਵਿਊ ਸਾਰੀ ਸੁਣੀ ਆ ਦੂਜੇ ਦੀ, ਕੀ ਉਹਦਾ ਨਾਮ ਆ ਐਕਟਰ ਦੂਜਾ, ਅਮੀਰ ਖਾਨ। ਅਮੀਰ ਖਾਨ ਤੋਂ ਐਕਟਰ ਤੋਂ ਉੱਤੇ ਐਕਟਰ ਹੈਗਾ ਕੋਈ?
ਹਾਂਜੀ, ਕੋਈ ਨਹੀਂ ਹੈਗਾ।
ਕਿੱਡਾ ਐਕਟਰ ਤਕੜਾ। ਉਹ ਕਹਿੰਦਾ ਮੇਰੀ ਇੱਧਰ ਰਾਜਸਥਾਨ 'ਚ ਨਾ ਸ਼ੂਟਿੰਗ ਹੁੰਦੀ ਉਹ ਫਿਲਮ ਦੀ ਦੂਜੇ ਦੀ, ਲਾਲ ਸਿੰਘ ਚੱਡਾ ਦੀ। ਕਹਿੰਦਾ ਮੇਰੀ ਸ਼ੂਟਿੰਗ ਹੁੰਦੀ ਤੇ ਕਹਿੰਦਾ ਮੈਂ ਰੋਜ਼ ਲੰਘਦਾ ਸੀ ਉੱਧਰ ਦੀ, ਤੇ ਕਹਿੰਦਾ ਕਦੀ ਮੇਰੀ ਸ਼ਿਫਟ ਪੰਜ ਵਜੇ ਹੁੰਦੀ ਤੇ ਸ਼ਾਮਾਂ ਨੂੰ ਮੈਂ ਪੰਜ ਵਜੇ ਵਾਪਸ ਜਾਂਦਾ ਸੀ। ਕਹਿੰਦਾ ਸਾਡੇ ਨਾ ਧਰਮ ਦੇ ਵਿੱਚ ਐਦਾਂ ਕਰਨਾ ਵਾ, ਐ ਨਹੀਂ ਕਰਨਾ ਹੈਗਾ।
ਹਾਂਜੀ।
ਕਹਿੰਦਾ ਐਦਾਂ ਕਰਨਾ ਵਾ। ਕਹਿੰਦਾ ਕਿ ਮੈਂ ਜਦੋਂ ਜਾਂਦਾ ਰਿਹਾ ਤੇ ਪੰਜ ਵਜੇ ਕਹਿੰਦਾ ਮੇਰੀ ਗੱਡੀ ਤੇ ਗਾੜੀ ਸਾਰਿਆਂ ਨੇ ਸਤਿ ਸ੍ਰੀ ਅਕਾਲ ਬੁਲਾਉਣੀ ਮੈਨੂੰ ਏਦਾਂ, ਸਾਰਿਆਂ ਨੇ ਖਲੋ ਕੇ ਘਰਾਂ ਦੇ ਵਿੱਚ ਨਿਕਲ ਕੇ ਬਾਹਰ ਸਤਿ ਸ੍ਰੀ ਅਕਾਲ। ਕਹਿੰਦਾ ਕੋਈ ਮੇਰੀ ਗੱਡੀ ਨਹੀਂ ਉਹਨਾਂ ਰੋਕਣੀ, ਕੁਝ ਨਹੀਂ, ਮੈਨੂੰ ਐ ਸਤਿ ਸ੍ਰੀ ਅਕਾਲ ਬੁਲਾਉਣੀ। ਤੇ ਕਹਿੰਦਾ ਫਿਰ ਮੈਨੂੰ ਨਾ ਏਦਾਂ ਮਹਿਸੂਸ ਹੋਇਆ ਕਿ ਇਸ ਚੀਜ਼ ਦੀ ਪਾਵਰ ਘੱਟ ਆ ਤੇ ਇਸ ਚੀਜ਼ ਦੀ ਪਾਵਰ ਵੱਧ ਆ, ਹੱਥ ਜੋੜਨ ਦੀ।
ਹਾਂਜੀ।
ਕਹਿੰਦਾ ਫਿਰ ਮੈਨੂੰ ਮਹਿਸੂਸ ਲੱਗਾ ਕਿ ਜਿਹੜਾ ਹੱਥ ਜੋੜਨਾ ਨਾ ਐ ਕਰਕੇ, ਇਹਦੀ ਪਾਵਰ ਵੱਧ ਆ ਇਹਦੇ ਨਾਲੋਂ।
ਹੂੰ।
ਕਹਿੰਦਾ ਵੀ ਹੈਗਾ ਮੈਂ ਮੁਸਲਮਾਨ ਆ ਤੇ ਪਰ ਮੈਨੂੰ ਇਹ ਹੱਥ ਜੋੜਨ ਵਾਲੀ ਪਾਵਰ ਵੱਧ ਲੱਗੀ, ਤੇ ਪਾਵਰ ਵੱਧ ਲੱਗਣੀ ਲੱਗਣੀ ਆ। ਆਪਣੀ ਕੌਮ ਕਿਹੜੀ ਆ ਫਿਰ?
ਕਿਹੜੀ ਗੱਲ, ਹੌਸਲਾ ਰੱਖ।
ਕੀ ਕੀ ਹੋਇਆ ਤੈਨੂੰ?
ਕੁਝ ਨਹੀਂ ਭਲਵਾਨ ਜੀ।
ਭਾਜੀ ਉਹ ਗੱਲ ਸਮੋਸਿਆ ਆ ਵਾ ਰਾਤ ਦਾ।
ਕੀ ਚੱਕਰ ਕੀ ਤੈਨੂੰ?
ਬੋਲਣ ਹੀ ਨਹੀਂ ਦਿਆ।
ਆਹੋ
ਪਤਾ ਨਹੀਂ ਆ।
ਭਲਵਾਨ ਜੀ, ਕੁਝ ਨਹੀਂ ਹੋਇਆ।
ਮੇਰੀ ਇੱਕ ਗੱਲ ਸੁਣ ਲੈ, ਮੈਚ ਖੇਡ ਕੇ ਤੇ ਸਿੱਧਾ ਘਰੇ ਜਾਇਆ ਕਰਨਾ ਵਾ,
ਆਹੋ, ਤੈਨੂੰ ਦੱਸ
ਠੀਕ ਆ।
ਕਿ ਤੋਂ ਰਹਿਣਾ ਨਹੀਂ ਰਾਤ ਨੂੰ।
ਦੇ ਤੈਨੂੰ ਲੋਕ ਬੜੇ ਕੁੱਤਾ ਹੀ ਭੈਣ ਚੋ।
ਤੈਨੂੰ ਸਿੱਧਾ ਜਾ ਕੇ ਮੈਚ ਖੇਡਣਾ, ਸਿੱਧਾ ਘਰੇ।
ਇਹ ਭਲਵਾਨ ਜੀ ਰਾਤੀ ਪੰਜ ਵਜੇ ਘਰੇ ਆਇਆ।
ਤੂੰ ਮਾਮਾ ਰਾਤ ਨੂੰ ਲੋਕਾਂ ਦੇ ਘਰਾਂ 'ਚ ਸੌਣਾ ਜਾ ਜਾ ਕੇ।
ਭਾਜੀ
ਉਹ ਡਿੱਗ ਗਿਆ ਠਾਂ, ਡਿੱਗ ਗਿਆ ਠਾਂ, ਲੰਮਾ ਚਲਾ ਸੀ ਨਾ, ਲੱਤ ਫੜ ਲਈ ਉਹਨੇ ਪਿੱਛੋਂ, ਐ ਪਾਟਰ ਤੇ ਡਿੱਗ ਗਿਆ ਠਾਂ।
ਹੈਂ? ਹਾਂ, ਨੇ ਚੁੱਕ ਲਿਆ ਉਹਨੂੰ? ਚੁੱਕ ਲਿਆ ਤਾਂ ਉੱਥੋਂ ਤੱਕ
ਆਚੀ ਕਾਇਮ ਹੋਇਆ ਜੀ, ਉਹ ਆਚੀ
ਆਵਾਜ਼ ਗਾਂ ਲਿਆ ਇੱਕ ਰਾ ਪਹਿਲਾਂ ਡਿੱਗ ਗਿਆ, ਫੇਰ ਚੁੱਕ ਲਿਆ, ਫੇਰ ਚੁੱਕ ਕੇ ਲੈ ਗਿਆ।
ਨੇ ਨੰਬਰ ਲੈਣ ਤਾਂ ਕਿ ਨਹੀਂ?
ਨਹੀਂ, ਆਪਾਂ ਬਹਿ ਗਿਆ ਜੀ।
ਲੈ।
ਉਹ ਆਚੀ ਕਾਇਮ ਹੋ ਜਾ ਪੁੱਤ।
ਭੈ ਮਾਮਾ ਹੁਣ ਨਹੀਂ ਕਬੱਡੀਆਂ ਪਾਉਣੀਆਂ, ਪਾਉਣੀਆਂ ਕਿਦੋਂ ਜੇ?
ਭਲਵਾਨ ਜੀ ਬਾਹਰ ਕੱਲ੍ਹ ਨਾ ਬੁਰੀ ਹੋਈ ਉਦਾਂ। ਭਲਵਾਨ ਜੀ ਸਾਨੂੰ ਚਾਹੀਦਾ ਸਾਢੇ ਚੌਵੀ ਨੰਬਰ।
ਅੱਚੀ ਤੈਨੂੰ ਆਖਣਾ ਮੈਂ ਕਾਇਮ ਹੋ ਜਾ।
ਉਹਨਾਂ ਦੇ ਸਤਾਰਾਂ।
ਅੱਛਾ।
ਤੇ ਸਾਡੇ ਨੂੰ ਇੱਕ ਨੰਬਰ ਨਹੀਂ ਲਿਆ ਗਿਆ, ਉਹ ਅੱਠ ਲੈ ਗਿਆ ਤੇ ਲੱਖ ਪਝੱਤਰ ਪ੍ਰਾਈਜ਼ ਸੈਮੀ ਫਾਈਨਲ ਹਾਰੇ।
ਇਹਨੂੰ ਇਹਨੂੰ ਕਿਸੇ ਦਾ ਲੂਣ ਦੇਣਾ
ਤੇ ਦੋ ਪਾਈਆਂ ਤੇ ਜੀਵਨ ਨੇ ਦੋ ਤਿੰਨ ਪਾਈਆਂ, ਤਿੰਨੇ ਲਾਸਟ ਵਾਲੇ ਪੰਜ।
ਤੂੰ ਜਿਹੜੀ ਗੱਲ ਕਹੀ ਹੈ ਨਾ, ਤੂੰ ਜਿਹੜੀ ਗੱਲ ਕਹੀ ਹੈ ਨਾ, ਦਾਦਾ ਮੇਰੇ ਨੂੰ ਇਹਨੂੰ ਲੂਣ ਦੇਣਾ ਕਿਸੇ ਦੇ ਦੂਜੇ ਬੰਦੇ ਨੂੰ। ਆਹੋ।
ਕਿਹਨੂੰ?
ਆਹ ਹਿੰਦੇ ਨੂੰ। ਆਹ ਤੇ ਬਾਹਰ ਹੋਇਆ ਹੱਥ।
ਉਹਨਾਂ ਨੂੰ ਉਹਨਾਂ ਨੂੰ ਪਤਾ ਲੱਗ ਜਾਂਦਾ, ਰੇਸ਼ੋ ਰੂਸ਼ੋ ਦਾ ਹਿਸਾਬ ਲਾ ਲੈਂਦੇ ਵੀ ਉਹ ਫਿਰ ਵੱਧਦੇ ਰਹਿੰਦੇ ਆ, ਡਾਊਨ ਹੁੰਦੇ, ਅਪ ਹੁੰਦੇ ਆ, ਉਹਦਾ ਪਤਾ ਲੱਗਦਾ ਵਾ ਆਪਾਂ ਨੂੰ। ਆਪਾਂ ਹੁਣ ਮੰਨ ਕੇ ਚੱਲ ਮੈਂ ਕਬੱਡੀ ਜਦੋਂ ਦੀ ਆਪਾਂ ਖੇਡਣ ਦੇ ਆ, ਆਪਾਂ ਨੂੰ ਪਤਾ ਨਾ ਆਹ ਜਿਹੜਾ ਰੇਡਰ ਹੈ ਇਹ ਨਵਾਂ ਹੀ ਤੇ ਆਹ ਰੇਡਰ ਇਹ। ਹੁਣ ਜਿਹੜੇ ਉੱਤੇ ਬੈਠੇ ਨਾ ਕ੍ਰਿਪਟੋ ਤੇ ਵੀ, ਉਹ ਵੀ ਵੇਖ ਲੈਂਦੇ ਆ, ਆਹ ਬੰਦਾ ਜਿਹੜਾ ਪੈਸੇ ਲਾਉਣ ਲੱਗਿਆ ਜਾਂ ਇਦਾਂ, ਇਹ ਨਵਾਂ ਹੀ, ਇਹ ਇਦਾਂ ਹੀ, ਇਹਨੂੰ ਮੈਂ ਸੁੱਟ ਲੈਣਾ, ਇਹਨੂੰ ਮੈਂ ਇਦਾਂ ਕਰ ਲੈਣਾ। ਆਹ ਚੀਜ਼ ਚੱਲਦੀ ਉਹਦੇ 'ਚ। ਉਧਰ ਪੈਸਾ ਇੱਕ ਦੂਜੇ ਦਾ ਹੀ ਆ, ਜਿਹੜਾ ਬੰਦਾ ਨਾੜੀ ਆ ਉਹਦਾ ਪੈਸਾ ਹੀ ਜਿਹੜਾ ਮਗਰਮੱਛ ਉਹ ਖਿੱਚਦੇ ਆ, ਦੂਜੇ ਦੂਜੇ ਤੋਂ ਨਹੀਂ ਖਿੱਚਿਆ ਜਾਂਦਾ। ਜਿੱਦਾਂ ਆਪਾਂ ਨਹੀਂ ਕਰਦੇ ਵੀ ਜਿਹੜਾ ਤਕੜਾ ਬੰਦਾ ਉਹ ਫੜਿਆ ਨਹੀਂ ਜਾਂਦਾ, ਮਾੜਾ ਹੀ ਫੜਦੇ ਆਪਾਂ ਕਈ ਵਾਰ, ਤੇ ਜੇ ਤਕੜਾ ਫੜਾਂਗੇ ਜ਼ੋਰ ਲਾ ਕੇ ਫੜਦਾ। ਉਹ ਇਦਾਂ ਹੀ ਜੇ ਤਕੜਾ ਫੜਨਾ ਤੇ ਤਕੜੇ ਨੂੰ ਤਕਨੀਕ ਨਾਲ ਫੜਦੇ ਆ। ਉਹ ਆਹ ਚੀਜ਼ ਉਹਦੇ 'ਚ ਵੀ ਐਕਸਪੀਰੀਅੰਸ ਚਾਹੀਦਾ ਵਾ। ਹਾਂ ਲੱਗੀ ਸਮਝ ਕੋਈ ਆਹ ਚੀਜ਼। ਉਹ ਪੈਸੇ ਪੈਸੇ ਜਿਹੜੇ ਹੁੰਦੇ ਨਾ ਜਨਤਾ ਦੇ ਹੀ ਹੁੰਦੇ ਆ, ਐਦਾਂ ਪੈਸੇ ਘੁੰਮਣ ਦੇ ਆ ਸਾਰੇ ਬੰਨੇ, ਉਹਦੇ 'ਚ ਇੱਕ ਹਿਸਾਬ ਦੀ ਚਿਪਕ ਆ, ਕਿੰਨੇ ਖਿੱਚਣੇ ਉਹਦੇ ਚੋਂ, ਆਹ ਚੀਜ਼।
ਉਹਦੇ ਪਤਾ ਨਹੀਂ ਕਿਹਦਾ ਤੁੱਕਾ ਲੱਗਣਾ।
ਨਾ ਨਾ ਤੁੱਕਾ ਨਹੀਂ, ਥੋੜੀ ਲੱਗਣਾ, ਉਹਦੇ 'ਚ ਪੜ੍ਹਾਈ ਆ।
ਤੁੱਕਾ ਨਹੀਂ ਇਹਦੇ
ਜੂਆ ਨਹੀਂ।
ਹੁਣ ਮੰਨ ਕੇ ਚੱਲ ਜਿਹੜੇ ਜਿਹੜੇ ਜਿੰਨੇ ਹੁਣ ਪੰਜ ਛੇ ਸਾਲ ਫੂਕੇ ਆ, ਉਹ ਉਹ- ਉਹਦਾ ਐਕਸਪੀਰੀਅੰਸ ਵੱਧ ਆ। ਹੁਣ ਇੱਕ ਬੰਦਾ ਇੱਕ ਇਹ ਅੱਜ ਲੱਗਾ ਵਾ, ਉਹਨੇ ਕਿੱਥੇ ਜਿੱਤ ਲੈਣਾ? ਜਿਹੜੇ ਬੰਦੇ ਨਾਲ ਐਕਸਪੀਰੀਅੰਸ ਹੈ, ਐਕਸਪੀਰੀਅੰਸ ਵਾਲੇ ਨੇ ਉਹਦੇ 'ਚ ਜਿੱਤਣੇ ਪਏ।
ਵੇਚ ਕੇ ਅੱਧਾ ਕਿੱਲਾ ਤੇ ਖੇਡੀ ਗੇਮ ਜੀ।
ਆਹੋ ਵਾਕਈ।
ਸਾਰੀ ਸਲਾਹ ਤੇ ਕੀਤੀ ਇਹਨਾਂ ਦੀ ਵੇਚ ਦੇਣੀ ਪੈਣੀ।
ਸਾਰੀ ਕ੍ਰਿਪਟੋ ਲੈ ਆਵੇ।
ਵੀਰ ਜੀ ਨਾ ਪੈਲੀ ਵੇਚ ਦੇਣੀ ਆ ਤੇ ਉਹ ਗੇਮ ਜੀ ਖੇਡਣੀ ਕ੍ਰਿਪਟੋ।
ਹਾਂ।
ਇਹ ਗੇਮ ਉਹ ਨਹੀਂ ਕਿ ਮਾਘੇ ਹੋਣੀ ਆ, ਦੀਪ ਹੋਣੀ, ਭਾਰਤ ਹਿਸਾਬ ਨਾਲ ਪੈਸੇ ਦੇਣੇ ਜੋਤੇ ਨਾਲ। ਇਹ ਕੰਮ ਨਾਲ ਹੀ ਵਿਗੜਦਾ, ਨਾਲ ਜਿਹੜੀ ਡੇਢ ਕਨਾਲ ਹੈਗੀ ਨਾ, ਉਹ ਨਹੀਂ ਲੱਭਣੀ, ਬੂੰਦੀਆਂ ਵੇਖ ਜਾਣੀਆਂ ਤੇਰੀਆਂ।
ਇਹਨਾਂ ਮੈਚਾਂ ਦੇ ਉਹਨੂੰ ਨੋਟ ਹੋ ਜਾਈਏ।
ਇਹ ਅੱਗੇ ਪਿੰਡ ਦੀ ਗੱਡੀ ਆਉਂਦੀ ਤੇ ਟੈਂਪੂ ਲੈ ਕੇ ਤਰਾਉਂਦਾ ਛੋਟਾ ਤੇ।
ਕਹਿੰਦਾ ਕਵੇ ਯਾਰ ਮੈਨੂੰ ਵੱਲ ਲੈ ਜਾਓ, ਮੈਂ ਆਉਂਦਾ ਜੇ ਇਹਦੇ ਨਾਲ ਮੈਨੂੰ ਵੀ ਨਾਲ ਉਦਾਂ ਹੀ ਲਈ ਜਾਓ।
ਪਹਿਲਾਂ ਇਹ ਚੱਕਰ ਕੀ ਆ, ਆਪਣਾ ਲੋਗੋ ਕਾਹਤੋਂ ਬਿਠਾਇਆ ਪਿੱਛੋਂ ਟੀਮ ਦਾ?
ਇਹ ਲੋਗੋ ਭੈਣ ਪਤਾ ਨਹੀਂ ਕੀ ਕਰਦਾ
ਆਂਦਾ ਕ੍ਰਿਪਟੋ ਕਰੰਸੀ ਦਾ ਲਾਉਣਾ।
ਇਹਦੇ ਘਰ ਦੀ ਨਾ ਕੀਤਾ ਵਾ, ਸਰੋਂ ਦਾ ਤੇਲ ਲਮਕਾਤਾ ਪੱਕਾ ਸੀਸੀ ਬੰਨ ਕੇ ਬੂਹ ਗੜੀ ਇਹ ਆਪੇ ਸਿਆਪਾ ਕਰ ਲਿਆ ਕਰ, ਥਰ ਤੋਂ ਨਹੀਂ ਹੁੰਦਾ ਅੰਦਰ ਬਾਹਰ ਆਉਂਦਾ।
ਉਹ ਮੁੰਡਾ ਜਿਹੜਾ ਇਹ ਜਿੰਨੀਆਂ ਗੱਡੀਆਂ ਉਹਦਾ ਤੇਲ ਚੋ ਚੋ ਹੱਬ ਗਿਆ।
ਘਰ ਦੇ ਦੇ ਉਹਨਾਂ ਪੱਕਾ ਸੀਸੀ ਬੰਨਤੀ ਕਰ ਬੂਹ ਗੜੀ ਨੱਪਦਾ ਕਰ ਆਪ ਹੀ ਆਉ ਹੱਥ।
ਮੈਂ ਨਹੀਂ ਤੇਲ ਚਵਾਇਆ ਕਦੀ।
ਜਿੱਦਾਂ ਦੀ ਗੱਡੀ ਲਿਆਉਣਾ ਤੇਲ ਚਵਾ ਵੀ ਹੋਣਾ।
ਚੋਣ ਨਹੀਂ ਦਿੰਦਾ।
ਇਹ ਆਪਣਾ ਚਵਾਉਣ ਨੂੰ ਫਿਰਦਾ ਤੇਲ।
ਇਹ ਚੋਣ ਨਹੀਂ ਦਿੰਦਾ, ਰਾਂਦਾ ਨਾ ਵੀਹਾਂ ਦਾ ਤੇਲ ਖਰਾਬ ਕਰਨਾ ਐਵੇਂ, ਕੋਈ ਚੱਕਰ ਨਹੀਂ।
ਕਰ ਲਾ ਮਖੌਲ ਬੱਬਿਆ, ਬੱਬਿਆ।
ਇੱਕ ਮਿੰਟ, ਇੱਕ ਮਿੰਟ।
ਕਰ ਲਾ ਮਖੌਲ।
ਮੈਂ ਹੁਣ ਚੱਲਿਆ ਬੰਬੇ, ਕ੍ਰਿਪਟੋ ਦੀ ਪੜ੍ਹਾਈ ਲੱਗਾ ਕਰਨਾ।
ਕਾਦੀ?
ਕ੍ਰਿਪਟੋ ਦੀ।
ਅੱਗੇ ਭਾਣਾ ਮੈਂ ਮੈਂ ਕਮਲਾ ਹੋ ਗਿਆ ਗੁੱਬੇ ਲੱਗੇ ਤੇ ਉਹ ਕੀ ਡਿਪਰੈਸ਼ਨ ਚ ਗਿਆ ਇਹਨੇ। ਮੈਂ ਕਿਹਾ ਪਤਾ ਨਹੀਂ ਕੀ ਆਂਦਾ ਭਾਨਾ ਇਹਨੇ ਕਹਿਣਾ ਸੀ ਮੈਂ ਨਾ ਜੇ ਮੈਨੂੰ ਡਿਪਰੈਸ਼ਨ ਘਰ ਦੇ ਕਿਤੇ ਚਲ ਗਿਆ ਤੇ ਇਹ ਕਵੇ ਸਪੈਸ਼ਲ ਚ ਪਾਉਣਾ ਚੱਲ ਚੱਲਿਆ ਮੈਂ ਸਪੈਸ਼ਲ ਚੱਲਿਆ।
ਸਪੈਸ਼ਲ ਲੱਗਣੀ ਇਹਦੀ ਭੈਣ ਜੀ ਟਰੱਕ।
ਮੈਂ ਇਹਨੂੰ ਲੱਗੇ ਸਪੈਸ਼ਲ ਲੱਗਦੀ ਨਹੀਂ ਯਾਰ, ਟਰੱਕ ਟਰੁੱਕ ਤੇ ਹੈਗੇ ਨਹੀਂ ਇੱਧਰ ਨਾ ਸੈਲਰ ਕੋਈ। ਮੈਂ ਸੋਚ ਸੋਚ ਮਰ ਗਿਆ। ਮੈਂ ਕਿਹਾ ਸਪੈਸ਼ਲ ਦਿਹਾੜੀ ਡਿਊਟੀ ਲੱਗ ਲੱਗਾ ਕਿਤੇ ਸੈਲਰ ਸੁਲਰ ਚ। ਮੈਂ ਭਵਾਨਾ ਸਪੈਸ਼ਲ ਕਿੱਥੇ ਲੱਗਦੀ ਆ? ਆਂਦਾ ਨਹੀਂ ਡਿਪਰੈਸ਼ਨ ਚ। ਮੈਂ ਸ਼ੁਕਰ ਹੈ ਪ੍ਰਮਾਤਮਾ ਦੱਸਿਆ, ਮੈਂ ਤਾਂ ਮਰ ਚੱਲਿਆ। ਮੈਂ ਸਪੈਸ਼ਲ ਕਿੱਥੇ ਲੱਗ ਚੱਲ
ਆਂਦਾ ਸਪੈਸ਼ਲ ਚ ਇੱਕ ਬੰਦਾ ਹੋਰ ਜਾਣ ਵਾਲਾ ਹੀ ਆਪਣਾ, ਟੈਨਸ਼ਨ ਨਾ ਲਓ। ਉਹ ਚਲੇ ਗਿਆ ਨਾ, ਉਹਨੇ ਖੁਦਕੁਸ਼ੀ ਕਰਨੀ ਜੋ।
ਇੱਕ ਨਾ ਬਹੁਤ ਸਾਰੇ
ਕਦੀ ਕਾਹੇ ਦੀ ਅਪੀਲ ਕਰਦਾ ਕਰੂੰ, ਕਦੀ ਕਦੀ ਕਾਹੇ ਦੀ ਕਰਦਾ ਕਰੂੰਗਾ।
ਆਇਆ ਕੁਛ?
ਈਐਸਆਰ ਤੋਂ ਥੋੜਾ ਜਿਹਾ।
ਏਦਾਂ ਬੱਚਿਆਂ ਵਰਗਾ ਆ ਜਿਵੇਂ ਜਿੱਦਾਂ ਉਹ ਕਹਿੰਦਾ ਸੋਲਾਂ ਸਾਲਾਂ ਦਾ ਜਵਾਕ ਹੈ ਨਾ ਤੂੰ, ਐ ਕੋਈ ਚੀਜ਼ ਵਧੀ ਨਹੀਂ, ਕੋਈ ਕੋਲੈਸਟ੍ਰੋਲ ਨਹੀਂ, ਕੱਖ ਨਹੀਂ, ਨਾਰਮਲ ਸਾਰਾ ਕੁਝ। ਉਦਾਂ ਜਦੋਂ ਆਪਾਂ ਟੈਸਟ ਕਰਾਉਣੇ ਇੱਕ ਨਾ ਡਾਊਟ ਚ ਡਰ ਜਿਹਾ ਆਉਂਦਾ ਜੇ ਮਨ ਚ। ਹੈਂ? ਨਹੀਂ ਆਇਆ, ਨਹੀਂ ਕੁਝ ਨਹੀਂ ਆਇਆ।
ਕੀ ਦਵਾਂ ਤੇਲ?
ਪਲੇਅਰਾਂ ਵਾਸਤੇ ਨੁਕਤਾ ਵਾ, ਜਿੰਨੇ ਪਲੇਅਰ ਖੇਡਦੇ ਆ ਨਵੇਂ, ਸਾਰਿਆਂ ਤੇ ਨੁਕਤਾ। ਗਰਮੀ, ਖਾਸ ਕਰਕੇ ਗਰਮੀ ਦੇ ਵਿੱਚ ਲੀਵਰ ਵਾਸਤੇ ਤੇ ਐਡਾ ਜ਼ਿਆਦਾ ਵਧੀਆ ਨਾ। ਇੱਕ ਲੈਣੀ ਮਿਸ਼ਰੀ, ਇੱਕ ਲੈਣਾ ਸੁੱਕਾ ਆਲੂ ਬੁਖਾਰਾ, ਇੱਕ ਇਮਲੀ ਤੇ ਇੱਕ ਲੈਣਾ ਬੀ ਦਾਣਾ। ਰਾਤ ਨੂੰ ਕੁੱਜੇ ਕੋਰੇ 'ਚ ਭਿਉਂ ਦੇਣਾ ਸਾਰੀਆਂ ਚੀਜ਼ਾਂ ਉਨੀ ਉਨੀ ਮਾਤਰਾ ਦੇ ਵਿੱਚ, ਕੀ ਆਪਣਾ ਰਾ ਦਿਨੇ ਗਲਾਸ ਦੋ ਗਲਾਸ ਬਣ ਜਾਣ, ਠੀਕ ਹੈ। ਹਾਂ, ਇਹਨਾਂ ਨੂੰ ਰਾਤ ਨੂੰ ਭਿਉਂ ਦੇਣਾ ਵਾ, ਦਿਨੇ ਨਿਚੋੜ ਕੇ ਕੱਪੜੇ 'ਚ, ਕੱਪੜੇ ਨਿਚੋੜ ਕੇ ਤੇ ਦਿਨੇ ਪੀਓ। ਘੱਟੋ ਘੱਟ ਵੀਹ ਪੱਚੀ ਦਿਨ ਪੀਓ। ਜੇ ਤੁਹਾਡੇ 'ਚ ਗਰਮੀ ਲੀਵਰ ਦੇ ਵਿੱਚ ਰਹਿ ਗਈ, ਤੁਹਾਨੂੰ ਜੇ ਗਰਮੀ ਲੱਗ ਗਈ, ਫੇਰ ਤਾਂ ਕਿਹੋ ਵੀ ਗਰਮੀ ਲੱਗਦੀ ਐ, ਖੁਸ਼-ਖੁਸ਼ ਰਹੋਗੇ। ਕਿਤਨਾ ਚਿੜਚਿੜਾਪਣ ਜਿਹਾ ਰਹਿੰਦਾ ਨਾ ਬੰਦੇ 'ਚ, ਗੁੱਸਾ ਜਿਹਾ ਚੜਦਾ, ਹੋਰ ਕਿਦਾਂ ਤਰੇਲੀਆਂ ਜਿਹੀਆਂ ਹੁੰਦੀਆਂ, ਉਹ ਸਾਰਾ ਕੰਮ ਹੀ ਲੀਵਰ ਤੋਂ ਸ਼ੁਰੂ ਹੁੰਦਾ। ਲੀਵਰ ਲੀਵਰ 'ਚ ਗਰਮੀ ਹੋਵੇ, ਬੰਦਾ ਚਿੜਚਿੜਾਪਣ ਹੋ ਜਾਂਦਾ ਬੰਦੇ 'ਚ, ਗੁੱਸਾ ਜਿਹਾ ਚੜੀ ਜਾਂਦਾ, ਅੰਦਰ ਕਾਲ ਜੀ ਪਈ ਜਾਂਦੀ ਹੈ। ਜਦੋਂ ਆਪਣਾ ਅੰਦਰ ਠੰਡਾ ਨਾ, ਅੰਦਰ ਦੇ ਵਿੱਚ ਐ ਪੂਰਾ ਫਰੈਸ਼ ਅੰਦਰ ਆ, ਤੇ ਬੰਦੇ ਨੂੰ ਗੁੱਸਾ ਹੀ ਨਹੀਂ ਆਉਂਦਾ। ਅੰਦਰ ਨੂੰ ਠੰਡਾ ਕਰੋ। ਇਹ ਚੀਜ਼ਾਂ, ਚਾਰ ਚੀਜ਼ਾਂ ਰੂਟੀਨ ਦੇ ਵਿੱਚ ਪੱਚੀ ਦਿਨ ਪੀ ਲਓ। ਪੱਚੀਆਂ ਦਿਨਾਂ ਬਾਅਦ ਤੁਸੀਂ ਆ ਕੇ ਮੈਨੂੰ ਕਹੋਗੇ ਭਲਵਾਨ ਜੀ ਕੋਈ ਨੁਕਤਾ ਦੱਸਿਆ ਜੀ। ਦੇਸੀ ਚੀਜ਼ਾਂ ਤੇ ਵਰਦਾਨ ਆ ਇਹ, ਦੇਸੀ ਚੀਜ਼ਾਂ ਆਪਾਂ ਕਰਦੇ ਨਹੀਂ ਆ। ਬਾਹਲੀ ਤਕੜੀ ਚੀਜ਼ ਆ ਇਹ, ਕਰਕੇ ਵੇਖੋ ਸਾਰੇ ਜਣੇ ਜਿਹੜੇ ਆਪਣੇ ਸੁਣਨਗੇ ਵੀ, ਨਾਰਮਲ ਬੰਦਾ ਵੀ, ਗਰਮੀ 'ਚ ਨਾਰਮਲ ਬੰਦਾ ਵੀ ਪੀਓ। ਹਾਂ, ਨਾਰਮਲ ਵੀ।
ਕੱਚੇ ਭਾਂਡੇ 'ਚ?
ਹਾਂ, ਕੁੱਜਾ ਭਾਂਡਾ ਨਹੀਂ ਹੁੰਦਾ, ਉਹਦੇ 'ਚ ਉਹਦੇ 'ਚ ਭਿਉਂ ਕੇ ਬੀ ਦਾਣਾ, ਆਲੂ ਬੁਖਾਰਾ ਸੁੱਕਾ, ਮਿਸ਼ਰੀ ਧਾਗੇ ਵਾਲੀ ਲੈਣੀ ਆ ਤੇ ਬੀ ਦਾਣਾ ਮਿਲ ਜਾਂਦਾ, ਉਹਨੂੰ ਭਿਉਂ ਦੇਣਾ ਚੌਹਾਂ ਚੀਜ਼ਾਂ ਨੂੰ।
ਮਿਸ਼ਰੀ ਵਿੱਚੇ ਪਾ ਦੇਣੀ?
ਮਿਸ਼ਰੀ ਵਿੱਚ ਪਾ ਦੇਣੀ। ਮੈਂ ਨਜ਼ਾਰਾ ਉਡਾਉਂਦਾ ਪੀਣ ਦਾ ਵੀ, ਤੜਕੇ ਪੀਣਾ ਵਾ ਨਰਨੇ ਕਾਲਜੇ। ਹਾਂ, ਨਰਨੇ ਕਾਲਜੇ।
ਨਹੀਂ, ਵਧੀਆ ਵਧੀਆ।
ਇਹ ਵੀ ਗੱਲ ਇਹ ਵੀ ਗੱਲ ਭਲਵਾਨ ਦੀ।
ਪਲੇਅਰ ਦੀ ਡੰਡ ਜਿਸ ਤਰ੍ਹਾਂ ਹੁਣ ਆਪ- ਆਪਾਂ ਮੈਂ ਆ ਨਾ ਸੀਨੀਅਰ ਆ ਆਪਾਂ, ਹੁਣ ਮੰਨ ਲਾ ਮੈਂ ਬਹਿ ਗਿਆ ਬੋਤਲ ਲੈ ਕੇ ਜਾਂ ਬੀਅਰ ਲੈ ਕੇ, ਹੁਣ ਤੇਜੇ ਹੋਣੀ ਨਵੇਂ ਆ, ਸੁੱਖ ਹੋਣੀ ਨਵੇਂ ਆ, ਹੁਣ ਇਹਨਾਂ ਨੂੰ ਮੈਂ ਲਾਗੇ ਬਹਾਉਣਾ, ਮੈਂ ਕਹਿਣਾ ਕੋਈ ਨਹੀਂ ਪੁੱਤ ਬੀਅਰ ਪੀ ਲਾ ਗਲਾਸੀ, ਕੋਈ ਨਹੀਂ ਫੜ ਫੜ ਗਲਾਸੀ ਬੀਅਰ ਨਾਲ ਗਰਮੀ ਗਰਮੀ ਨਿਕਲਣੀ।
ਇਹਨਾਂ ਮਗਰ ਹੱਲਾ ਸ਼ੇਰੀ ਮਿਲ ਗਈ।
ਤੇ ਇੱਕ ਇਹਨਾਂ ਦੇ ਮਨ 'ਚ ਵੀ ਇਹੀ ਚੀਜ਼ ਆ ਨਵਿਆਂ ਪਲੇਅਰਾਂ ਦੇ ਕਿ ਜਿਹੜੀ ਬੀਅਰ ਆ ਗਰਮੀ ਕੱਢਦੀ, ਕੋਈ ਭਲਵਾਨ ਜੀ ਗਰਮੀ ਨਹੀਂ ਕੱਢਦੀ, ਨਕੋਲ ਤੇ ਨਕੋਲ ਆ।
ਗਰਮੀ ਕੱਢਦੀ ਸਭ ਤੋਂ ਵੱਡਾ ਵਹਿਮ, ਸਭ ਤੋਂ ਵੱਡਾ ਵਹਿਮ।
ਹੁਣ ਬੰਦੇ ਨੇ ਸਿੱਖਣਾ ਵਾ ਆਪਣੇ ਸੀਨੀਅਰ ਪਲੇਅਰ ਤੋਂ ਕਿ ਇਹ ਪਲੇਅਰ ਮੈਨੂੰ ਕਿੱਦਾਂ ਦੀ ਮੱਤ ਦਿੰਦਾ, ਕਿੱਦਾਂ ਦੀ ਨਹੀਂ। ਮੈਂ ਤਾਂ ਕਹਿੰਦਾ ਭਾਊ ਦੇਸੀ ਚੂਚਾ ਆਪਦੇ ਘਰੋਂ ਲੱਭ ਕੇ ਆਪਦੇ ਘਰੇ ਬਣਾ ਕੇ ਰੋਟੀ ਪਾਣੀ ਕਰਕੇ ਆਇਆ ਕਰੋ ਸੈੱਟ, ਤੇ ਘਰੇ ਜਾ ਕੇ ਹੀ ਰੋਟੀ ਪਾਣੀ ਖਾਇਆ ਕਰੋ। ਹੁਣ ਫੇਰ ਬੰਦਾ ਤਕੜਾ ਰਹਿੰਦਾ। ਜੇ ਆਪਾਂ ਕਵਾਂਗੇ ਵੀ ਮੈਂ ਸ਼ਾਮਾਂ ਨੂੰ ਬਹਿ ਕੇ ਕਿਸੇ ਢਾਬੇ ਤੇ ਰੋਟੀ ਖਾਵਾਂ ਮਿਰਚ ਮਸਾਲੇ ਵਾਲੀ, ਤੇ ਸ਼ਾਮ ਮੁੜ ਕੇ ਮੈਂ ਦਸ ਸਾਲ ਕਬੱਡੀ ਖੇਡ ਲਾਂ, ਉਹ ਤੇ ਗੱਲ ਜੇ ਝੂਠੀ।
ਉਹ ਤਾਂ ਕੰਮ ਔਖਾ ਫਿਰ।
ਜੇ ਤੇ ਆਪਾਂ ਘਰੇ ਘਰੇ ਆਪਦਾ ਘਰੇ ਬਹਿ ਕੇ ਰਾਸ਼ਨ ਪਾਣੀ ਖਾ ਕੇ ਖੇਡਾਂਗੇ ਫੇਰ ਖੇਡੀ ਜਾਣੀ ਆ। ਤੇ ਜੇ ਆਪਾਂ ਕਵਾਂਗੇ ਢਾਬਿਆਂ ਤੇ ਬਹਿ ਕੇ ਰੋਟੀਆਂ ਖਾ ਕੇ ਕਬੱਡੀ ਖੇਡ ਲਈਏ, ਤੇ ਉਹ ਤੇ ਫਿਰ ਦੋ ਤਿੰਨ ਸਾਲ ਹੀ ਆ ਜਿੰਨਾ ਚਿਰ ਜਵਾਨੀ ਆ।
ਢਾਬੇ ਵਾਲਾ ਤੇ ਹਫਤਾ ਇੱਕ ਮਸਾਲਾ ਨਹੀਂ ਨਿਕਲਦਾ ਹੁੰਦਾ।
ਆਹੋ, ਉਹ ਤੇ ਫਿਰ ਇੱਕ ਫਿਰ ਕੁੰਡੀ ਜੀ ਵੀ ਬਣਾ ਲੇ ਜਿਹੜੀ ਸਵੇਰੇ ਜਿਹਦੇ ਨਾਲ ਸਾਫ਼ ਕਰਨਾ ਸਾਰਾ ਕੁਝ।
ਉਹ ਤਾਂ ਸਵੇਰੇ ਕੁੜੀਆਂ ਪੌਂਦੇ ਮਰਚਾਂ ਲੱਗੀਆਂ ਮੁੜ ਕੇ ਤੇ।
ਜਿਹੜਾ ਢਾਬਿਆਂ ਵਾਲਾ ਰਾਸ਼ਨ ਉਹਦੇ ਨਾਲ ਪਲੇਅਰ ਤੇ ਛੱਡੋ, ਖੁਦ ਵੈਸੇ ਖਤਮ ਹੋ ਜਾਂਦਾ ਬੰਦਾ।
ਹਾਂ ਹਾਂ ਭਲਵਾਨ ਜੀ, ਅਸਲ 'ਚ ਪਲੇਅਰ ਹੀ ਉਹ ਆ ਜਿਹੜਾ ਬੰਦਾ ਜਦੋਂ ਬਾਹਰ ਨੂੰ ਜਾਂਦਾ ਬੈਠਕ ਵੱਜੇ, ਇੱਕ ਦੋਵਾਂ ਸਕਿੰਟਾਂ 'ਚ ਫਰੈਸ਼ ਹੋ ਜੇ ਬੰਦਾ, ਉਹ ਆ ਪਲੇਅਰੀ। ਅਸਲ ਬੰਦੇ ਕਹਿੰਦੇ ਹੁੰਦੇ ਆ ਜਿਹੜੇ ਖਲੀਫੇ ਹੁੰਦੇ ਨਾ ਬੰਦੇ, ਉਹ ਕਹਿੰਦੇ ਤਾਂ ਤੈਨੂੰ ਬਾਹਰ ਕਿੱਦਾਂ ਦਾ ਆਉਂਦਾ ਈ, ਲੈਟਰਿੰਗ ਕਿੱਦਾਂ ਦੀ ਆਉਂਦੀ ਉਹ ਦੱਸ, ਕਿੰਨਾ ਟਾਈਮ ਲਾਉਣਾ ਤੂੰ ਲੈਟਰਿੰਗ ਕਰਨ ਲੱਗਾ।
ਹਾਂ, ਕਿੰਨਾ ਟਾਈਮ ਲਾਉਣਾ?
ਬੰਦਾ ਉਹ ਆ ਜਿਹੜਾ ਮੰਨ ਕੇ ਚੱਲ ਪੰਜ ਮਿੰਟ ਨਹੀਂ ਲਾਉਂਦਾ, ਪੰਜ ਤਿੰਨ ਤਿੰਨ ਦੋ ਦੋ ਤੋਂ ਢਾਈ ਮਿੰਟ ਲੱਗਣੇ ਚਾਹੀਦੇ ਬੰਦੇ ਨੂੰ ਫਰੈਸ਼ ਹੋਣ ਲੱਗੇ, ਉਹ ਬੰਦਾ ਤੰਦਰੁਸਤ ਹੈ। ਜਿਹੜਾ ਬੰਦਾ ਦਸ ਮਿੰਟ ਬੈਠ, ਚਲੋ ਫੋਨ ਫੜ ਕੇ ਜਿੰਨਾ ਚਿਰ ਮਰਜ਼ੀ ਬੈਠਾ ਰਵੇ, ਉਹ ਉਹਦੇ ਉਹਦਾ ਨਹੀਂ ਚੱਕਰ ਕੋਈ, ਪਰ ਫਰੈਸ਼ ਕਿੰਨੇ ਚਿਰ ਚ ਹੁੰਦਾ ਉਹ ਉਹ ਚੀਜ਼ ਆ।
ਰਹਿ ਨਹੀਂ ਗਈ ਭਲਵਾਨ ਜੀ ਜਵਾਨੀ ਗਾਣਿਆ।
ਹਾਂ,
ਸਾਡੇ ਉਹ ਤੁਹਾਡੇ ਪਿੰਡ ਰਿਸ਼ਤੇਦਾਰੀ ਨਹੀਂ ਆ ਪਰੇ ਬੰਬੇ ਵਾਲੇ, ਉਹਨਾਂ ਦਾ ਮੁੰਡਾ ਹੀ, ਮੇਰੇ ਹਿਸਾਬ ਉਮਰ ਹੋਣੀ ਉਹ ਸਤਾਰਾਂ ਅਠਾਰਾਂ ਸਾਲ।
ਹੁਣ ਇਹ ਚੀਜ਼ ਦਾ ਇਹ ਚੀਜ਼ ਦਾ ਪਤਾ ਹੀ ਨਹੀਂ ਕਿਸੇ ਨੂੰ
ਇੱਟ ਤੇ ਪੈਰ ਰੱਖਿਆ ਇਦਾਂ ਐ, ਇੱਟ ਤੇ ਇਦਾਂ ਪਾ ਕੇ ਘੁੰਮ ਡਿਆ।
ਬੜਾ ਜ਼ਿਆਦਾ। ਇੱਕ ਭਲਾ ਕੀ ਚੱਕਰ ਆ, ਬੰਦੇ ਦਾ ਲੀਵਰ ਆ ਨਾ ਜਿਹੜਾ ਲੀਵਰ, ਆਪਾਂ ਜਦੋਂ ਲੈਟਰਿੰਗ ਕਰਦੇ ਆ ਆਪਾਂ ਕਿੰਨਾ ਚਿਰ, ਕਈ ਵਾਰ ਬੰਦਾ ਕਈ ਵਾਰ ਬੰਦੇ ਨੂੰ ਲੀਹ ਜੀ ਪਈ ਰਹਿੰਦੀ, ਲੀਹ ਜੀ ਐ ਜਿੱਦਾਂ ਆਉਣ ਵਾਲੀ ਹੁੰਦੀ ਆਉਣ ਵਾਲੀ, ਉਹ ਬੰਦਾ ਨੁਕਸ ਹੁੰਦਾ, ਉਹ ਐ ਜ਼ਿਆਦਾ ਮੈਨੂੰ ਲੈਟਰਿੰਗ ਹਜੇ ਰਹਿੰਦੀ ਆ ਰਹਿੰਦੀ ਆ, ਉਹ ਬੰਦੇ 'ਚ ਉਹਦੇ ਬੰਦੇ 'ਚ ਗਰਮੀ ਹੁੰਦੀ ਆ ਲੀਵਰ 'ਚ।
ਮੈਂ ਨਾ ਸੋਲਾਂ ਸਤਾਰਾਂ ਸਾਲਾਂ ਦਾ ਆ, ਪਰਸੋਂ ਮੈਨੂੰ ਫੋਨ ਲਾਉਣ ਡਿਆ, ਆਂਦਾ ਕਿੱਥੋਂ ਪ੍ਰਸ਼ਨ ਕਰਾਉਣਾ? ਮੈਨੂੰ ਇਹ ਕੋਈ ਨਾ ਕੋਈ ਇੱਥੋਂ ਕਰਾ, ਕੋਈ ਇਹਦਾ ਇੱਟ ਤੇ ਪੈਰ ਰੱਖਿਆ ਤੇ ਐਂ ਘੁੰਮਣ ਡਿਆ ਤੇ ਜਾ ਕੇ ਉਹਨਾਂ ਨੇ ਕਿਹਾ ਜਦੋਂ ਲ- ਢਿੱਲੀ ਵੀ।
ਭਾਜੀ ਪੱਪਾ ਗਿਆ ਜੋ ਹੁਣੇ ਗਿਆ ਬਾਹਰ ਐ ਹੀ ਜਾ ਕੇ ਬਸ ਐ ਕੀਤਾ ਤੇ ਮੈਂ ਜ਼ਿਆਦਾ।
ਹਾਂ ਆਹੋ
ਭਲਵਾਨ ਜੀ, ਇਹ- ਇਹਨੂੰ ਫੋਨ ਕੀਤਾ ਕਿ ਮੈਂ ਕਿਹਾ ਰਗੜਾ ਲਿਆ ਬੁਲਾਉਂਦਾ ਮੈਂ ਮੈਂ ਇਹ ਆਂਦਾ ਇਹਦਾ ਰਗੜਾ ਪੀਣਾ ਤੇ ਮੈਂ ਕਿਹਾ ਰਗੜਾ ਪਿਆ ਦੂੰ ਇਹਨੂੰ ਮੈਂ।
ਨਹੀਂ ਬਸ ਹੂੰ ਆਹੋ
ਇਹ ਆਏ ਨਹੀਂ, ਪੰਜ ਛੇ ਗਲਾਸ ਕੱਲੇ ਨੇ ਪੀਤੇ ਤੇ ਮੈਨੂੰ ਵੀ ਆਉਣੀ।
ਬਿਲਕੁਲ। ਇਹਦੇ 'ਚ ਗਿਰੀਆਂ ਪਾਓ, ਇਹਦੇ 'ਚ ਚੌਵੇਂ ਮਗਜ ਪਾਓ, ਇਹਦੇ 'ਚ ਹਰੀਆਂ ਲਾਚੀਆਂ ਪਾਓ, ਕਾਲੀਆਂ ਮਿਰਚਾਂ ਪਾਓ, ਤੇ ਜਿਸ ਤਰ੍ਹਾਂ ਮੰਨ ਕੇ ਚੱਲ ਕਿ ਖਸਖਾਸ ਵੀ ਨਹੀਂ ਪਾਉਂਦਾ ਮੈਂ ਇਹਦੇ 'ਚ, ਬੱਗਾ ਜੀਰਾ ਥੋੜਾ ਜਿਹਾ ਪਾ ਲਓ, ਉਹਦੇ ਨਾਲ ਪਚ ਜਾਂਦਾ ਰਗੜ। ਆਹ ਥੋੜੇ ਕੁ ਪਾ ਲਓ, ਐਡੇ ਜ਼ਿਆਦਾ ਨਹੀਂ ਜ਼ਰੂਰੀ ਕੋਈ, ਜ਼ਿਆਦੀਆਂ ਗਿਰੀਆਂ ਜ਼ਰੂਰੀ ਹੋ।
ਭਲਵਾਨ ਜੀ, ਤਵਾ ਸੇ ਤਵਾ ਸੇ ਬੜੀ ਤਗੜੀ ਚਾਹ।
ਨਹੀਂ ਤਵਾਸੀਰ ਮੈਂ ਨਹੀਂ ਮੈਂ ਨਹੀਂ ਤੈਨੂੰ ਮੈਂ ਨਹੀਂ
ਇੰਨੀ ਪਾਉ ਲੱਕੜ ਤਵਾਸੀਰ ਨਾ।
ਓਏ ਗਾਂ ਦੀ ਗਾਂ ਭਲਾ ਕੀ ਚੱਕਰ ਹੈ, ਜਿੱਦਾਂ ਪੱਬਿਆ ਗਾਂ ਦੀ ਗਾਂ ਲੋਕੀ ਕਾਢਾਂ ਕੱਢੀ ਜਾਂਦੇ ਨਾ, ਉਹ ਨਿਕਲੀ ਜਾਂਦੀਆਂ। ਜਦੋਂ ਆਪਾਂ ਅਸੀਂ ਪੁਰਾਣਿਆਂ ਭਲਵਾਨਾਂ ਤੋਂ ਸਿੱਖਿਆ, ਜਦੋਂ ਹੁਣ ਪੁਰਾਣੇ ਭਲਵਾਨ ਲਾਉਂਦੇ ਰਹੇ ਆ, ਉਹਦੇ ਅਸਲ 'ਚ ਮੇਨ ਮੋਟਿਵ ਆਪਣਾ ਇਹੀ ਆਪਣੇ ਅੰਦਰ ਗਿਰੀਆਂ ਜਾਣੀਆਂ ਚਾਹੀਦੀਆਂ।
ਬਾਕੀ ਦਾ ਜੇ ਜਿਹੜਾ ਦੂਜਾ ਪਾਈ ਜਾਂਦਾ ਉਹਦੇ ਭਾਵੇਂ
ਉਹ ਤੇ ਦੂਜਾ ਉਹ ਤੇ ਗੱਲਾਂ ਨਹੀਂ ਆ, ਉਹ ਤੇ ਪਾਈ ਜਾਓ ਜੋ ਮਰਜ਼ੀ ਪਾਈ ਜਾਓ ਵਿੱਚ,
ਉਹਦੇ ਰਗੜਿਆ ਹੀ ਜਾਣਾ ਵਿੱਚ।
ਹਾਂ, ਉਹ ਤੇ ਗਿਰੀਆਂ ਨੇ ਕਰਨਾ,
ਤੇ ਗਿਰੀ ਵੀ ਬਰੀਕ ਕਿਤੇ ਡਰਾਈ ਫਰੂਟ ਨਾ ਖਰੀਦੀ ਜਾਏ,
ਗਿਰੀਆਂ ਨੇ ਕਰਨਾ ਸਾਰਾ।
ਇਹਨਾਂ ਦਾ ਕਹਿੰਦੇ ਵੀ ਆਉਂਦੇ ਸਾਲ ਦੇਸੀ ਘਿਓ ਦੇ ਟੀਨਾਂ ਦੇ ਨਾਲ ਵੱਡੇ ਪੱਧਰ ਤੇ ਸਨਮਾਨ ਹੋਵੇਗਾ। ਆਪਾਂ ਧੰਨਵਾਦ ਉਧਰਲੇ ਪਾਸੇ ਬੱਲੂ ਸਾਡਾ ਵੀਰ ਆ, ਸ਼ਾਨ ਗੱਲ ਤੋਂ ਨਹੀਂ ਗਿਆ, ਉਹ ਵੀ ਮਸਾਜਾਂ ਹੀ ਕਰਾਉਂਦੇ ਐ, ਉਹਨੂੰ ਪਤਾ ਨਹੀਂ ਵੀ ਪੰਗਾ ਪੰਜੇ ਇਕੱਤੀ ਤੇ ਫਤਿਹਾਂ ਬਾਬੇ ਪੁਆਇੰਟ ਦੇ ਪੱਚੀ। ਪਹਿਲਾ ਵਾਲੇ ਮੁਬਾਰਕਬਾਦ ਹੈ ਤੁਹਾਨੂੰ, ਤੁਹਾਡੀ ਟੀਮ ਜਿਹੜੀ ਜਿੱਤ ਗਈ ਹੈ, ਕਿਉਂਕਿ ਮੁਬਾਰਕਬਾਦਾਂ ਬਹੁਤ ਨੇ। ਇੱਕ ਤਾਂ ਮੁਬਾਰਕਬਾਦ ਮੈਂ ਕੋਈ ਵੀ ਚੈਨਲ ਕੱਲ੍ਹ ਦਾ ਜਦੋਂ ਖੋਲ੍ਹਦੇ ਆ ਤੇ ਉਹਦੇ ਤੇ ਇੱਕ ਨਾਂ ਜਿਹੜਾ ਇੱਕੋ ਹੀ ਹੈ ਬਸ। ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਡੀਓ, ਜ਼ੋਰ ਦੇਣੀ ਤਾੜੀਆਂ ਮਾਰ ਦਿਓ। ਬੱਚੀਆਂ ਤਾੜੀਆਂ ਤੋਂ ਪਤਾ ਲੱਗਦਾ ਇਹਨਾਂ ਲੋਕਾਂ ਦੇ ਮਨ ਲੱਗਿਆ ਦਾ ਇੱਥੇ ਦੁਨੀਆ ਕੋਈ ਦੀ ਯੋਧਿਆਂ ਨੂੰ ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ, ਇੱਥੇ ਦੁਨੀਆ ਕੋਈ ਦੀ ਯੋਧਿਆਂ ਨੂੰ ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ। ਜਿਵੇਂ ਕੰਗਣਾ ਨੂੰ ਭੈਣ ਕੁਲਵਿੰਦਰ ਕੌਰ ਨੇ ਟਾਂਕਾ ਲਾਇਆ ਨਾ, ਐਦਾਂ ਭੈਣ ਵਾਲਾ ਸੁਰਿੰਦਰ ਕਹਿੰਦਾ ਟਾਂਕਾ ਲਾਉਣੇ ਅਸੀਂ। ਜੇ ਜੱਫਾ ਲੱਗ ਗਿਆ ਸੁਰਿੰਦਰ ਭਰਾ ਕਹਿੰਦਾ ਪੰਜ ਸੌ ਦੋ ਸੌ ਸਾਡੇ ਵੱਲੋਂ, ਪੰਜ ਸੌ ਨਿਸ਼ਾਨ ਭਰਾ ਵੱਲੋਂ ਹੈ। ਆਹ ਸਾਹਮਣੇ ਇਧਰਲੇ ਪਾਸੇ ਹੇ Frandipuria ਤੇ ਸਾਹਿਬ ਸੁਰਿੰਦਰ ਖੜ ਜਾ, ਹੱਲੇ ਦੇਖੀ ਹੱਲੇ ਸ਼ਰਵਾਰਾ ਦੇ ਕੇ ਆ ਮਾਇਆ, ਆਹ ਦੇ ਕੇ ਆ ਮਾਇਆ। ਸੁਰਿੰਦਰ ਵੈਲਡਿੰਗ ਵਾਲਾ, ਕਾਲਾ ਅਮਰੀਕਾ ਵਾਲਾ ਤੇ ਸੁਰਿੰਦਰ ਵੈਲਡਿੰਗ ਵਾਲਾ ਮੇਰੇ ਲਈ ਬਹੁਤ ਵੱਡੇ ਮਾਣ ਪਿਆਰੇ ਨਾਲ ਬੋਲਣ ਦੀ ਪੁੱਜਾ ਕਰ ਗਏ ਹੈ। ਆਪਾਂ ਧੰਨਵਾਦ ਕਰਦੇ ਹਾਂ Frandipuria
ਸਰਦਾਰਾ। ਆਓ ਮਿੱਤਰਾਂ 'ਚ ਖੜਕ ਪਈ, ਇਧਰਲੇ ਪਾਸੇ ਦੁੱਗਰੀ ਵਾਲੇ ਨੇ ਕਬੱਡੀ ਪਾਤੀ ਹੈ।
ਗੋਪੀ ਭਰਾ ਰਾਣਾ ਅਮਰੀਕਾ ਵਾਲਾ ਕਹਿੰਦਾ ਵੀ ਜੇ ਗੋਪੀ ਜੱਫਾ ਲਾਉਂਦਾ ਤੇ ਪੰਜ ਸੌ ਮੇਰੇ ਵੱਲੋਂ ਕਰਦੇ। ਆਹ ਸਾਹਮਣੇ ਖੇਡ ਮੈਦਾਨ ਦੇ ਇਧਰਲੇ ਪਾਸੇ ਆਈ ਟੱਕਰ, ਆਈ ਟੱਕਰ, ਆਈ ਟੱਕਰ, ਆਈ Frandipuria, ਆਈ Frandipuria. ਉਹ ਭੈਲਾਂ ਵਾਲੇ ਆਉਂਦਾ ਸਵਾਦ, ਆਉਂਦਾ ਨਜ਼ਾਰਾ।
ਆਓ ਵੀਰ
ਨਿਸ਼ਾਨ ਨਿਸ਼ਾਨ ਭਰਾ ਨੇ ਹੱਥ ਖੜਾ ਕਰ ਦਿੱਤਾ, ਕਹਿੰਦਾ ਵੀ ਮੇਰੇ ਵੱਲੋਂ ਆ ਸੁੱਕਿਆ। ਆਓ ਸਾਹਮਣੇ ਖੇਡ ਮੈਦਾਨ ਦੇ ਇਧਰਲੇ ਪਾਸੇ Frandipuria ਮਾਇਆ ਵੱਧਦੀ ਜਾਂਦੀ ਹੈ, ਗ੍ਰੀਸ ਵਾਲੇ, ਕੈਨੇਡਾ ਵਾਲੇ, ਅਮਰੀਕਾ ਵਾਲੇ। ਹੇ ਬੱਲੇ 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 ਲਾ ਦੇ। ਆਓ ਸਾਹਮਣੇ ਇਧਰਲੇ ਪਾਸੇ ਕਬੱਡੀ ਦੇ ਗਰਾਊਂਡ ਵਿੱਚ ਹੈ, ਟੱਕਰਾਂ ਵੱਡੀਆਂ ਨੇ। ਹੇ ਬੱਲੇ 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 ਬੱਲੇ, ਭੱਜ ਭੱਜ ਸ਼ੇਰਾ ਭੱਜ। ਹੋ ਗਈ ਇਹਨਾਂ ਨੂੰ ਕੋਈ ਗੱਲ ਨਹੀਂ, ਕਹਿੰਦੇ ਵੀ ਅਸੀਂ ਕੱਲੀ ਖਡੂਰ ਸਾਹਿਬ ਦੀ ਟੀਮ ਤੇ ਲਾਇਆ, ਕੋਈ ਚੱਕਰ ਨਹੀਂ। ਆਹ ਸਾਹਮਣੇ ਹੁਣ ਗਲਤ ਫਹਿਮੀ ਦੂਰ ਹੋ ਗਈ ਹੈ। ਆਹ ਸਾਹਮਣੇ ਇਧਰਲੇ ਪਾਸੇ ਟੱਕਰਾਂ ਵੱਡੀਆਂ ਕਬੱਡੀ ਦੇ। ਅੱਜ ਹੀ ਫੋਨ ਕਾਲਾਂ ਕਰ ਰਹੇ ਹੈ, ਕਹਿੰਦੇ ਪਰ ਅਸੀਂ ਫਰੰਦੀਪੁਰੀਏ ਗੋਪੀ ਭਰਾ ਨੂੰ ਕਹਿਣਾ ਸੀ, ਫਰੰਦੀਪੁਰੀਏ ਗੋਪੀ ਭਰਾ ਦੇ ਕੋਲ ਸਾਈ ਹੈ ਤੇ ਆਪਾਂ ਭਰਾ ਦਾ ਜਿਹੜਾ ਉਹ ਮੈਚ ਨਹੀਂ ਕਰਵਾ ਸਕੇ, ਪਰ ਆਪਾਂ ਮੈਚ ਹੁਣ ਲਾਲਪੁਰੀਏ ਮੰਨੇ ਤੇ ਘਰਿਆਲੇ ਦੀਆਂ ਟੀਮਾਂ ਦੇ ਦਰਮਿਆਨ ਆਉਣਾ ਹੈ। ਕਹਿੰਦਾ ਵੀ ਸਰਦਾਰ ਸਰੂਪ ਸਿੰਘ ਜੀ ਨੇ ਆਹ ਮਾਇਆ ਤੁਸੀਂ ਲੈ ਲਓ, ਤੇ ਬਾਅਦ ਦੇ ਵਿੱਚ ਕਹਿੰਦੇ ਵੀ ਹੁਣ ਆਪਾਂ ਖਡੂਰ ਸਾਹਿਬ ਦੀ ਟੀਮ ਦਾ ਹਰੇਕ ਜੱਫਾ ਪੰਜ ਪੰਜ ਸੌ ਦਾ। ਆਹ ਸਾਹਮਣੇ ਇਧਰਲੇ ਪਾਸੇ ਹੇ ਪੰਡਤਾ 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 ਪੰਡਤਾ, ਟੱਕਰ ਕਿਹਦੇ ਨਾਲ ਹੈ? ਮੱਲੀ ਪਰਿਵਾਰ ਦਾ ਕਾਕਾ ਹੇ Frandipuria ਗੋਪੀ ਹੈ। ਆ ਭੈਣਾਂ ਵਾਲਿਓ ਮੇਲਾ ਬਣ ਗਿਆ।
ਆਓ ਵੱਜਦੇ ਸੀ ਲਲਕਾਰੇ ਹੋ ਗਿਆ।
ਗੁਰਦੇਵ ਸਿੰਘ ਜੀ ਪਵਾਰ ਸਾਹਿਬ ਤੇ ਰਾਣਾ ਅਮਰੀਕਾ ਵਾਲਾ, ਉਹਨਾਂ ਭਰਾਵਾਂ ਵੱਲੋਂ ਇੱਕ ਹਜ਼ਾਰ ਦੇ ਜਿਹੜੇ ਵੱਡੇ ਪਿਆਰ ਇਹਨਾਂ ਬੋਲਾਂ ਦੇ ਲਈ ਪੁੱਜੇ ਹੈ, ਸਤਿਕਾਰ ਹੈ ਦਿਲ ਦੀਆਂ ਗਹਿਰਾਈਆਂ ਤੋਂ। ਆਹ ਸਾਹਮਣੇ ਇਧਰਲੇ ਪਾਸੇ Frandipuria, Frandipuria ਲੈ ਵੀ ਰਾਣੇ ਅਮਰੀਕਾ ਵਾਲਿਆ ਦੀ ਭੈਣ ਨੇ ਸਾਡੀ ਲਾਜ ਰੱਖੀ ਹੈ, ਸਾਡੀ ਪੱਗ ਰੱਖੀ ਹੈ। ਇਹੋ ਜਿਹੀਆਂ ਧੀਆਂ, ਇਹੋ ਜਿਹੀਆਂ ਭੈਣਾਂ ਮਾਲਕ ਹਰੇਕ ਘਰ ਦੇ ਵਿੱਚ ਦੇਵੇ, ਜਿਹੜੀਆਂ ਆਪਣੇ ਪਰਿਵਾਰ ਦੀ ਨਹੀਂ, ਆਪਣੇ ਨਗਰ ਦੀ ਨਹੀਂ, ਆਪਣੇ ਜ਼ਿਲ੍ਹੇ ਦੀ ਨਹੀਂ, ਪੂਰੇ ਪੰਜਾਬ ਦੀ ਪੱਗ ਰੱਖਦੀਆਂ। ਬੋਲੇ ਸੋ ਨਿਹਾਲ।